ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿੱਖਾਂ ਦੇ ਬਹੁਤ ਹੀ ਖਾਸ ਸਥਾਨ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹੋਏ ਹਮਲਿਆਂ ਦੀ ਅਤੇ ਇਹ ਹਮਲੇ ਕਿਹਨਾਂ ਕਿਹਨਾਂ ਦੇ ਦੁਆਰਾ ਕੀਤੇ ਗਏ ਸਨ ਅਤੇ ਕਿਹੜੇ-ਕਿਹੜੇ ਸੰਨ ਦੇ ਵਿੱਚ ਕੀਤੇ ਗਏ ਸਨ। ਪਹਿਲਾ ਹਮਲਾ ਜ਼ਕਰੀਆ ਖਾਨ ਵੱਲੋਂ 1737 ਈਸਵੀ ਦੇ ਵਿੱਚ ਕੀਤਾ ਗਿਆ ਸੀ। ਹਰਿਮੰਦਰ ਸਾਹਿਬ ਦੇ ਉੱਤੇ ਦੂਸਰਾ ਹਮਲਾ ਕਰਨ ਵਾਲਾ ਅਹਿਮਦ ਸ਼ਾਹ ਅਬਦਾਲੀ ਸੀ, ਜਿਸ ਨੇ 1757 ਈਸਵੀ ਦੇ ਵਿੱਚ ਹਮਲਾ ਕੀਤਾ ਸੀ। ਤੀਸਰਾ ਹਮਲਾ 1762 ਅਤੇ ਚੌਥਾ 1764 ਦੇ ਵਿੱਚ ਕੀਤਾ ਗਿਆ ਸੀ ਤੇ ਇਹ ਵੀ ਦੋਨੋਂ ਹਮਲੇ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਹੀ ਕੀਤੇ ਗਏ ਸਨ। ਪੰਜਵਾਂ ਹਮਲਾ 1955 ਈਸਵੀ ਦੇ ਵਿੱਚ ਕੀਤਾ ਗਿਆ ਸੀ, ਜੋ ਕਿ ਭਾਰਤ ਦੀ ਕਾਂਗਰਸ ਸਰਕਾਰ ਵੱਲੋਂ ਕੀਤਾ ਗਿਆ ਸੀ। ਛੇਵਾਂ ਹਮਲਾ 1984 ਈਸਵੀ ਦੇ ਵਿੱਚ ਕੀਤਾ ਗਿਆ, ਜੋ ਕਿ ਭਾਰਤ ਦੀ ਸਰਕਾਰ ਦੁਆਰਾ ਕੀਤਾ ਗਿਆ, ਜਿਸ ਦੇ ਬਾਰੇ ਤੁਸੀਂ ਸਭ ਹੀ ਜਾਣਦੇ ਹੋਵੋਗੇ। ਸੱਤਵਾਂ ਅਤੇ ਅੱਠਵਾਂ ਹਮਲਾ 1986 ਅਤੇ 1988 ਦੇ ਵਿੱਚ ਰਾਜੀਵ ਗਾਂਧੀ ਦੇ ਦੁਆਰਾ ਕੀਤਾ ਗਿਆ ਸੀ। ਇਹ ਸੀ ਸਾਰੀ ਕੀਤੀ ਗਈ ਹਮਲਿਆਂ ਦੀ ਸੂਚੀ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ।